ਲੈ ਮਿੱਤਰੋ, ਪਾਣੀ ਜਿਹੜਾ ਹੁਣ ਮੀਂਹ ਬਹੁਤ ਕਾਫੀ ਪਿਆ ਸੀ ਤੇ ਹੁਣ ਪਾਣੀ ਸੁਕਾ ਰਹੇ ਨੇ ਲੋਕ। ਇੱਕ ਗੱਲ ਧਿਆਨ ਰੱਖੋ, ਜੇ ਝੋਨਾ ਤੁਹਾਡਾ ਗੱਭੇ ਦੇ ਵਿੱਚ ਆ ਤਾਂ ਪਾਣੀ ਲਾ ਕੇ ਰੱਖੋ 1-2, 2-2 ਇੰਚ, ਤੇ ਆਪਦੇ ਤੇਲੇ ਦਾ ਖੇਤ ਦੇ ਵਿੱਚ ਨਿਰੀਖਣ ਜ਼ਰੂਰ ਕਰਦੇ ਰਹੋ। ਜੇ ਤੇਲਾ ਘੱਟ ਆ ਤਾਂ ਚੈਸ ਕੱਲੀ ਵਰਤ ਲਓ ਜਾਂ ਕੱਲੀ ਉਸ਼ੀਨ ਵਰਤ ਲਓ ਨਾਲ। ਜੇ ਤੁਹਾਨੂੰ ਲੱਗਦਾ ਵੀ ਤੇਲੇ ਦਾ ਅਟੈਕ ਹੱਦੋਂ ਵੱਧ ਹੈ ਤਾਂ ਜਾ ਕੇ ਲਾਲ ਖਟਾਰਾ ਪਾ ਸਕਦੇ ਉਹਦੇ ਵਿੱਚ, ਤਾਂ ਜਾ ਕੇ ਤੁਸੀਂ ਲੈਮਡਾ ਪਾ ਸਕਦੇ ਹੋ ਉਹਦੇ ਵਿੱਚ, ਹਨਾ। ਇਹ ਨਹੀਂ ਹੈਗਾ ਵੀ ਦਵਾਈ ਕਰਨੀ ਆ ਚੱਲ ਪਾ ਦਿੰਨੇ ਆ, ਹਨਾ, ਖਿਚੜੀ ਨਹੀਂ ਬਣਾਉਣੀ ਆਪਾਂ। ਹੁਣ ਤੇਲੇ ਨੂੰ ਦੇਖ ਕੇ ਕਈ ਖੇਤਾਂ ਦੇ ਵਿੱਚ ਤਾਂ ਤੇਲਾ ਜਮੀ ਨਹੀਂ ਹੈਗਾ, ਕਈਆਂ ਦੇ ਵਿੱਚ ਬਹੁਤ ਆ। ਜਿੱਥੇ ਬਹੁਤ ਆ ਉੱਥੇ ਚੈਸ ਤੇ ਅਸ਼ੀਨ ਦੋਨਾਂ ਨੂੰ ਮਿਲਾ ਕੇ ਕਰ ਲਓ, ਅੱਡ ਅੱਡ ਘੋਲ ਬਣਾ ਕੇ ਦੋਨਾਂ ਨੂੰ ਮਿਲਾ ਲਓ, ਹਨਾ। ਕਈ ਹੁਣ ਬਾਜ਼ਾਰ ਦੇ ਵਿੱਚ ਕੰਬੀਨੇਸ਼ਨ ਵੀ ਮਿਲੀ ਜਾਂਦੇ ਨੇ, ਉਹ ਵੀ ਤੁਸੀਂ ਵਰਤ ਸਕਦੇ ਹੋ ਦੋਨਾਂ ਦੇ। ਪਰ ਜੇ ਸਸਤਾ ਤਰੀਕਾ ਵਰਤਣਾ, ਅੱਡ ਅਸ਼ੀਨ ਲੈ ਲਓ, ਅੱਡ ਚੈਸ ਲੈ ਲਓ, ਉੱਤੇ ਮੈਂ ਡੋਜ਼ ਲਿਖ ਦੂੰਗਾ, ਠੀਕ ਆ, ਤੇ ਉਹਨਾਂ ਨੂੰ ਮਿਕਸ ਕਰਕੇ ਤੁਸੀਂ ਤੇਲੇ ਤੋਂ ਕਰ ਸਕਦੇ ਹੋ, ਤੁਹਾਡੇ 20 ਦਿਨ ਵਾਧੂ ਨਿਕਲ ਜਾਣਗੇ। ਜੇ ਤੁਸੀਂ ਜ਼ਿਆਦਾ ਪੈਸੇ ਲਾਉਣੇ ਆ ਤਾਂ ਪੈਕਸਾ ਲਾਉਣ ਵਾਲੇ ਪਾਸੇ ਜਾ ਸਕਦੇ ਹੋ, ਉਹਦੇ ਨਾਲ ਤੁਹਾਡੇ 25-30 ਦਿਨ ਨਿਕਲ ਸਕਦੇ ਨੇ। ਤੇ ਝੋਨਾ ਬੂਰ ਵੇਲੇ ਨਾ ਵੜੋ ਉਹਦੇ ਵਿੱਚ, ਜਦੋਂ ਮੁੱਜਰਾਂ ਝੁਕ ਗਈਆਂ ਉਦੋਂ ਸਪਰੇਅ ਕਰੋ ਜਾਂ ਪਹਿਲਾਂ ਕਰੋ।